ਵਿਦੇਸ਼ ਭੇਜਣ ਦੇ ਨਾਂ ਤੇ ਇੱਕ ਫਰਜ਼ੀ ਟਰੈਵਲ ਏਜੰਟ ਦੇ ਵੱਲੋਂ ਪਿੰਡ ਨਾਰਲੀ ਅੰਮੀ ਸ਼ਾਹ ਪੁੱਲੇ ਪੱਤੀ ਦੇ ਵਸਨੀਕ 7 ਨੌਜਵਾਨਾਂ ਦੇ ਨਾਲ 83 ਲੱਖ ਰੁਪਏ ਦੀ ਠੱਗੀ ਮਾਰਨ ਦਾ ਮਾਮਲਾ ਸਾਹਮਣੇ ਆਇਆ ਹੈ। ਤੇ ਸੰਬੰਧੀ ਜਾਣਕਾਰੀ ਦਿੰਦਿਆਂ ਪੀੜਤ ਨੌਜਵਾਨਾਂ ਨੇ ਦੱਸਿਆ ਹੈ ਕਿ ਪਿੰਡ ਨਾਰਲੀ ਦੇ ਨਿਵਾਸੀ ਫਰਜ਼ੀ ਟਰੈਵਲ ਏਜੰਟ ਗੁਰਮੇਲ ਸਿੰਘ ਦੇ ਵੱਲੋਂ ਆਪਣੇ ਪੈਰਿਸ ਦੇ ਵਿੱਚ ਰਹਿੰਦੇ ਗੁਰਜੀਤ ਸਿੰਘ ਲਾਲ ਦੇ ਨਾਲ ਮਿਲ ਕੇ ਠੱਗੀ ਕੀਤੀ ਗਈ ਹੈ। ਉਹਨਾਂ ਕਿਹਾ ਕਿ ਅਰਸ਼ਪ੍ਰੀਤ ਸਿੰਘ ਵਾਸੀ ਨਾਰਲੀ ਪਾਸੋਂ 12 ਲੱਖ 50 ਹਜ਼ਾਰ ਰੁਪਏ, ਗੁਰਜੀਤ ਸਿੰਘ ਦੇ ਕੋਲੋਂ 13 ਲੱਖ, ਜਗਰੂਪ ਦੇ ਕੋਲੋਂ 14 ਲੱਖ ਰੁਪਏ ਜਿਹੜੇ ਕਿ ਲੈ ਕੇ ਉਹਨਾਂ ਦੇ ਵੱਲੋਂ ਠੱਗੀ ਮਾਰੀ ਗਈ ਹੈ।
ਪਿੰਡ ਦਾ ਹੀ ਸਰ ਏਜੰਟ ਆ ਉਹ।
ਕੀ ਨਾਮ ਹੈ?
ਗੁਰਮੇਲ ਸਿੰਘ, ਉਹ ਤਰ੍ਹਾਂ ਉਹਨੂੰ ਬਿੱਟੂ ਬਿੱਟੂ ਕਹਿੰਦੇ ਆ।
ਕਿੱਦਾਂ ਕੀ ਹੋਇਆ, ਕੀ ਆ, ਕਾਹਦੇ ਲਈ ਫਰਾਡ ਕੀਤਾ ਗਿਆ?
ਬਾਹਰ ਜਾਣ ਲਈ ਸਰ ਪਹਿਲਾਂ ਪਾਸਪੋਰਟ ਲੈ ਕੇ ਗਿਆ ਸਾਡੇ ਤੋਂ, ਫਿਰ ਆਂਦਾ ਸੀ ਵੀ ਪੈਸੇ ਤੁਹਾਡੇ ਕੋਲ ਸਾਰੇ ਬਾਅਦ ਚ ਲੈਣੇ ਵੀਜ਼ਾ ਲੱਗਣ ਤੋਂ, ਪੈਸੇ ਵੀ ਪਹਿਲਾਂ ਲੈ ਲਏ ਆ।
ਕਿੰਨੇ ਕਿੰਨੇ ਪੈਸੇ ਤੁਸੀਂ ਦਿੱਤੇ ਜੀ?
ਸਰ ਜੀ 12.5 ਲੱਖ।
ਕੀ ਗੱਲ ਕੀਤੀ ਏਜੰਟ ਨੇ, ਕਿੱਥੇ ਭੇਜਣ ਦੀ ਪੈਸੇ ਲਏ ਤੁਹਾਡੇ ਕੋਲ?
ਫਰਾਂਸ ਭੇਜਣ ਦੀ, ਪੈਰਿਸ।
ਅੱਛਾ।
ਹਾਂਜੀ।
ਕਿੰਨੀ ਤਰੀਕ ਨੂੰ ਖੜਦੇ ਤੁਹਾਨੂੰ?
5 ਮਈ 6।
ਸਾਰੀ ਗੱਲ ਰਿਪੀਟ ਕਰ ਦਿਓ ਵੀ ਕਿੰਨੀ ਤਰੀਕ ਨੂੰ ਗਏ ਜੇ ਤੇ ਕਿੱਦਾਂ ਕਿੱਦਾਂ ਕਿੱਥੇ ਕਿੱਥੇ ਤੁਹਾਡੇ ਨਾਲ ਫਰਾਡ ਕੀਤਾ ਉਹਨੇ?
ਸਰ ਇੱਥੋਂ ਪਹਿਲਾਂ ਗਏ ਅਸੀਂ ਦੁਬਈ, ਦੁਬਈ ਇੱਕ ਰਾਤ ਰਹੇ, ਫਿਰ ਖੜਿਆ ਅਰਮੀਨੀਆ, ਅਰਮੀਨੀਆ ਰੱਖਿਆ 2.5-3 ਮਹੀਨੇ। ਉਹ ਤੋਂ ਬਾਅਦ ਫਿਰ ਉਹਨੇ ਵੀਜ਼ਾ ਲਵਾਇਆ ਗਾਂ ਪੈਰਿਸ ਦਾ। ਉੱਥੋਂ ਚੜਨ ਲੱਗਿਆ ਅਰਮੀਨੀਆ ਵਾਲਿਆਂ ਨੇ ਜੋ ਵੇਖਿਆ ਵੀ ਜਿਵੇਂ ਸਟੈਂਪਾਂ ਜਾਲੀ ਲੱਗੀਆਂ, ਉੱਥੋਂ ਫਿਰ ਉਹਨਾਂ ਵਾਪਸ ਭੇਜਤਾ ਦੁਬਈ, ਦੁਬਈਓਂ ਫਿਰ ਆ ਗਿਆ ਇੱਥੇ ਅੰਮ੍ਰਿਤਸਰ।
ਅੱਛਾ।
ਉੱਥੇ ਜੇ ਉਤਰੇ ਏਅਰਪੋਰਟ ਤੇ ਫਿਰ ਉਹਨਾਂ ਵੇਖਿਆ ਵੀ ਜਾਲੀ ਸਟੈਂਪਾਂ, ਫਿਰ ਉਹਨਾਂ ਨੇ ਦੂਜਾ ਪਰਚਾ ਕਰਤਾ।
ਏਅਰਪੋਰਟ ਪੁਲਿਸ ਨੇ ਪਰਚਾ ਦਰਜ ਕੀਤਾ?
ਹਾਂਜੀ।
ਕਾਹਦਾ ਕੀਤਾ ਵੀ ਇਹ ਜਾਲੀ ਮਤਲਬ ਮੋਹਰਾਂ ਲੱਗੀਆਂ?
ਜਾਲੀ ਮੋਹਰਾਂ 420 ਦਾ।
ਤੁਸੀਂ ਉਹਨਾਂ ਨੂੰ ਦੱਸਿਆ ਨਹੀਂ ਵੀ ਅਸੀਂ 12.5 12 ਲੱਖ, 15 15 ਲੱਖ ਦਿੱਤਾ?
ਸਾਰਾ ਕੁਝ ਸਰ ਦੱਸਿਆ।
ਫਿਰ?
ਉਹ ਤੋਂ ਬਾਅਦ ਸਰ ਫਿਰ ਉਹਨਾਂ ਏਜੰਟ ਪੁੱਛਿਆ ਕੀ ਨਾਂ ਉਹਦਾ, ਫਿਰ ਉਹ ਸਾਰਾ ਦੱਸਿਆ ਵੀ ਗੁਰਮੇਲ ਸਿੰਘ ਇਸ ਤਰ੍ਹਾਂ ਪਿੰਡ ਨਾਰਲੀ ਆ। ਤੇ ਉਸ ਤੋਂ ਬਾਅਦ ਉਹਨਾਂ ਏਜੰਟ ਨੂੰ ਚੁੱਕਿਆ, ਫਿਰ ਉਹਦੀ ਕਾਨੂੰਨੀ ਕਾਰਵਾਈ ਕਰਕੇ ਉੱਤੇ ਪਰਚਾ ਕੀਤਾ।
ਅੱਛਾ।
ਹਾਂਜੀ।
ਤੇ ਕੀ ਮੰਗ ਕਰਦੇ ਇਨਸਾਫ ਦੀ?
ਸਰ ਇਹੋ ਹੀ ਵੀ ਉਹਦਾ ਪਿਓ ਇੱਥੇ ਰਹਿੰਦਾ ਹੈ, ਵੀ ਜਿਹੜਾ ਸਾਡਾ ਬਣਦਾ ਆ ਕੇ ਪੈਸੇ ਲਏ ਆ ਉਹ ਸਾਨੂੰ ਦਿੱਤੇ ਜਾਣ।
ਉਹਦੇ ਮੁੰਡੇ ਦਾ ਕੀ ਨਾਂ ਤੇ ਪਿਓ ਦਾ ਕੀ ਨਾਂ ਹੈ?
ਮੁੰਡੇ ਦਾ ਨਾਂ ਗੁਰਜੀਤ ਸਿੰਘ, ਪਿਓ ਦਾ ਨਾਂ ਗੁਰਮੇਲ ਸਿੰਘ।
ਪੈਸੇ ਜਿਹੜੇ ਤੁਹਾਡੇ ਕੋਲ ਪਿਓ ਨੇ ਲਏ ਆ?
ਹਾਂਜੀ।
ਸਾਰੇ ਤਿੰਨਾਂ ਮੁੰਡਿਆਂ ਕੋਲ ਹੀ?
ਤਿੰਨਾਂ ਤੋਂ।
ਇਹ ਮਾਮਲਾ ਸਰ ਗੁਰਜੀਤ ਸਿੰਘ ਏਜੰਟ ਆ ਤੇ ਉਹਦਾ ਪਿਓ ਬਿੱਟੂ ਜਿਹੜਾ ਗੁਰਮੇਲ ਸਿੰਘ ਆ, ਪਿੰਡ ਨਾਰਲੀ ਤੋਂ ਆ।
ਅੱਛਾ ਜੀ।
ਹਾਂਜੀ, ਤੇ ਇਹਨਾਂ ਨੇ ਆਖਿਆ ਸੀ ਵੀ ਅਸੀਂ ਬਾਹਰ ਘਲਾਉਣੇ ਮੁੰਡੇ ਤੇ ਤੁਹਾਨੂੰ ਬਾਹਰ ਘਲਾ ਦਿੰਨੇ ਆ। ਤੇ ਇਹਨਾਂ ਨੇ ਬਾਹਰ ਘਲਾਉਣ ਦੇ ਕਰਕੇ ਸਾਡੇ ਨਾਲ ਠੱਗੀ ਮਾਰੀ ਆ ਵੀ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਵਾਂਗੇ, ਤੇ ਇਹਨਾਂ ਨੇ ਸਾਡੇ ਤੋਂ 2 ਲੱਖ ਰੁਪਈਆ ਪਹਿਲਾਂ ਘਰੋਂ ਜਾ ਕੇ ਲੈ ਆਂਦਾ ਹੈ ਤੇ ਬਾਅਦ ਚੋਂ 3 ਲੱਖ ਰੁਪਈਆ ਜਿੱਦਣ ਘਲਾਉਣਾ ਸੀ ਉਦਣ ਇਹਨਾਂ ਨੇ ਲੈ ਲਿਆ, ਤੇ ਸਾਡੇ ਤੋਂ 12 ਲੱਖ ਰੁਪਈਆ ਇਹਨਾਂ ਨੇ ਸਾਡੇ ਤੋਂ ਪਹਿਲਾਂ ਹੀ ਵੀਜ਼ੇ ਲੱਗਣ ਤੋਂ ਲੈ ਲਿਆ ਤੇ ਇੱਥੋਂ ਅੰਮ੍ਰਿਤਸਰੋਂ ਦੁਬਈ ਘੱਲਤਾ ਹੈ ਤੇ ਦੁਬਈਓਂ ਇਹਨਾਂ ਨੇ ਅਰਮੀਨੀਆ ਘੱਲਤਾ ਹੈ। ਉੱਥੇ 3-4 ਮਹੀਨੇ ਰੱਖਿਆ ਤੇ ਉੱਥੋਂ ਨਕਲੀ ਮੋਹਰਾਂ ਲਵਾਤੀਆਂ, ਸਾਨੂੰ ਵਾਪਸ ਇਹਨਾਂ ਨੇ ਘੱਲਤਾ ਹੈ। ਨਕਲੀ ਮੋਹਰਾਂ ਲੱਗ ਗਈਆਂ ਤੇ ਉਹਨਾਂ ਕਰਕੇ ਅਸੀਂ ਵਾਪਸ ਆ ਗਏ। ਉਹਨਾਂ ਨੇ ਅਰਮੀਨੀਆ ਵਾਲਿਆਂ ਨੇ ਡਿਪੋਰਟ ਕਰਤਾ ਸਾਨੂੰ।
ਅਰਮੀਨੀਆ ਪੁਲਿਸ ਨੇ ਰਿਪੋਰਟ ਕਰ ਦਿੱਤਾ?
ਹਾਂਜੀ, ਉਹਨਾਂ ਨੇ ਵੀਜ਼ੇ ਨਕਲੀ ਲੱਗਣ ਕਾਰਨ।
ਅੱਛਾ, ਫਿਰ ਕੀ ਹੋਇਆ?
ਤੇ ਉੱਥੋਂ ਅਸੀਂ ਵਾਪਸ ਆ ਗਏ ਆ ਤੇ ਵਾਪਸ ਆਣ ਕੇ ਅਸੀਂ ਅੰਮ੍ਰਿਤਸਰ ਤੇ ਫੜੇ ਗਏ ਆ ਤੇ ਇੱਥੇ ਨਕਲੀ ਮੋਹਰਾਂ ਕਰਕੇ ਸਾਡੇ ਤੇ ਪਰਚਾ ਹੋ ਗਿਆ ਹੈ।
ਅੰਮ੍ਰਿਤਸਰ ਪੁਲਿਸ ਨੇ ਕੀਤਾ?
ਹਾਂਜੀ।
ਅੱਛਾ, ਉਹਨਾਂ ਕੀ ਕਿਹਾ?
ਉਹਨਾਂ ਨੇ ਇਹੋ ਆਖਿਆ ਵੀ ਤੁਹਾਡੀਆਂ ਨਕਲੀ ਮੋਹਰਾਂ, ਤਾਂ ਅਸੀਂ ਆਖਿਆ ਵੀ ਸਾਨੂੰ ਏਜੰਟ ਨੇ, ਅਸੀਂ ਤੇ 12-12 ਲੱਖ ਰੁਪਈਆ ਦਿੱਤਾ, 2-2 ਲੱਖ ਰੁਪਈਆ ਉੱਥੇ ਖਰਚਾ ਕੀਤਾ ਆਪਦੇ ਕੋਲੋਂ। ਤਾਂ ਅਸੀਂ ਆਖਿਆ 14-14 ਲੱਖ ਰੁਪਈਆ ਸਾਡਾ ਖਰਚਾ ਹੋ ਗਿਆ ਤੇ ਅਸੀਂ ਤੇ ਏਜੰਟ ਨੂੰ ਇੱਕ ਨੰਬਰ ਚ ਆਖਿਆ ਤੇ ਇਹਨੇ ਨਕਲੀ ਮੋਹਰਾਂ ਲਾਈਆਂ ਤੇ ਇਹਦੀਆਂ ਨਕਲੀ ਮੋਹਰਾਂ ਕਰਕੇ ਸਾਡੇ ਤੇ ਪਰਚਾ ਹੋ ਗਿਆ।
ਮਾਮਲਾ ਇਹ ਆ ਕਿ ਵੀ ਗੁਰਜੀਤ ਸਿੰਘ ਜਿਹੜਾ ਵਾ, ਗੁਰਮੀਤ ਸਿੰਘ ਦਾ ਮੁੰਡਾ ਵਾ, ਇਹਨੇ ਸਾਡੇ ਨਾਲ ਫਰਾਡ ਕੀਤਾ ਵਾ ਕਿ ਪਹਿਲਾਂ ਪਾਸਪੋਰਟ ਲੈ ਗਿਆ, ਕਹਿੰਦਾ ਵੀ ਜਦੋਂ ਬਾਹਰ ਜਾਵਾਂਗੇ ਨਾ, ਖੜਾਂਗੇ ਤੁਹਾਨੂੰ ਤੇ ਉਦੋਂ ਜਾ ਕੇ ਤੁਹਾਡਾ ਜਿਹੜੇ ਪੈਸੇ ਲਵਾਂਗੇ। ਤੇ ਇਹ ਘਰੋਂ ਪੈਸੇ ਲਈ ਗਿਆ ਵਾ ਸਾਰੇ। ਤੇ ਮੁੜ ਕੇ ਅਸੀਂ ਇੱਕ ਰਾਤ ਰਹੇ ਆ, ਦੂਜਾ ਮਾਰਾ ਦੁਬਈ ਰਹੇ ਇੱਕ ਰਾਤ। ਤੇ ਮੁੜ ਕੇ ਸਾਨੂੰ ਲੈ ਗਿਆ ਉੱਥੋਂ ਅਰਮੀਨੀਆ।
ਅੱਛਾ।
ਸਾਨੂੰ ਕਹਿੰਦਾ ਵੀ 15 ਦਿਨਾਂ ਦਾ ਸਟੇ ਅਰਮੀਨੀਆ, ਤੇ ਸਾਨੂੰ ਮੁੜ ਕੇ ਉੱਥੇ 2.5-3 ਮਹੀਨੇ ਰੱਖਿਆ ਨੇ।
ਅੱਛਾ।
ਤੇ ਉਹ ਨਾ ਸਾਨੂੰ ਪਹਿਲਾਂ ਕਹਿੰਦਾ ਵੀ ਸਾਡਾ ਜਿਹੜਾ ਖਰਚਾ ਉਹ ਮੇਰਾ ਸਾਰਾ, ਮੁੜ ਕੇ ਸਾਨੂੰ ਉੱਥੇ ਖਰਚਾ ਵੀ ਨਹੀਂ ਦਿੰਦਾ, ਮੁੜ ਕੇ ਅਸੀਂ ਘਰੋਂ ਪਾਉਂਦੇ ਰਹੇ ਪੈਸੇ।
ਉਹ ਵੱਖਰਾ ਲੱਗਦਾ ਰਿਹਾ?
ਹਾਂਜੀ, ਉਹ ਵੱਖਰਾ ਲੱਗਦਾ ਰਿਹਾ। ਇਹਨੇ ਪਹਿਲਾਂ ਟੋਟਲ ਸਾਡਾ ਵੀ 13-14 ਲੱਖ ਰੁਪਏ ਲੱਗ ਗਿਆ ਵਾ।
ਟੋਟਲ ਕਿੰਨੇ ਕੁ ਪੈਸੇ ਲੱਗੇ ਤੁਹਾਡੇ? ਕੀ ਹੁਣ ਕੀ ਤੁਹਾਨੂੰ ਅਰਮੀਨੀਆ ਤੋਂ ਫਿਰ ਕਿੱਦਾਂ ਤੁਸੀਂ ਵਾਪਸ ਆਏ?
ਅਰਮੀਨੀਆ ਤੋਂ ਸਾਨੂੰ ਇਹਨੇ ਮੁੜ ਕੇ ਘੱਲਤਾ ਵੀ ਦਾਗਿਸਤਾਨ ਘੱਲਤਾ ਵਾ।
ਅੱਛਾ।
ਤੇ ਸਾਨੂੰ ਜਿਹੜਾ ਰਸ਼ੀਆ ਵਾਲੇ ਬਾਰਡਰ ਤੇ ਜਾ ਕੇ ਫੜੇ ਗਏ ਅਸੀਂ। ਸਾਨੂੰ ਰਸ਼ੀਆ ਵਾਲੇ ਬਾਰਡਰ ਦੇ ਵਿੱਚ ਫੜੇ ਗਏ ਆ ਤੇ ਦਾਗਿਸਤਾਨ ਵਾਲੀ ਜਿਹੜੀ ਪੁਲਿਸ ਆ ਉਹਨਾਂ ਨੂੰ ਰਿਪੋਰਟ ਕਰਕੇ ਤੇ ਦੁਬਈ ਘੱਲਤਾ ਵਾ।
ਅੱਛਾ।
ਦੁਬਈ ਫਿਰ ਅਸੀਂ 2-4 ਦਿਨ ਰਹੇ ਆ ਤੇ ਮੁੜ ਕੇ ਅਸੀਂ ਆ ਗਏ ਅੰਮ੍ਰਿਤਸਰ ਏਅਰਪੋਰਟ।
ਹੁਣ ਤੁਸੀਂ ਉਹ ਏਜੰਟ ਤੋਂ ਪੈਸੇ ਵਾਪਸ ਮੰਗੇ ਵਾਪਸ?
ਅਸੀਂ ਗਏ ਆ ਤੇ ਏਜੰਟ ਦੇ ਘਰ ਗਏ ਆ, ਸਾਨੂੰ ਲਾਰੇ ਲੱਪੇ ਲਾਈ ਗਿਆ ਵਾ। ਜੇ ਕਹਿੰਦਾ ਵੀ ਅਸੀਂ ਜਾਂਦੇ ਹਾਂ ਤੇ ਸਾਨੂੰ ਕਹਿੰਦਾ ਵੀ ਦੂਜੇ ਮੁੰਡਿਆਂ ਕੋਲੋਂ ਦੱਸੋ, ਮੈਂ ਤੁਹਾਡੇ ਪੈਸੇ ਮੋੜ ਦੂੰਗਾ। ਤੇ ਜੇ ਮੁੰਡੇ ਦੂਜੇ ਜਾਂਦੇ ਸੀ ਤੇ ਉਹਨਾਂ ਨੂੰ ਕਹਿੰਦਾ ਵੀ ਇਹਨਾਂ ਨੂੰ ਦੱਸਿਓ, ਇਹਨਾਂ ਦੇ ਪੈਸੇ ਨਹੀਂ ਮੋੜਨੇ, ਤੁਹਾਨੂੰ ਮੋੜ ਦੂੰਗਾ।
ਅੱਛਾ।
ਇਦਾਂ ਲਾਰੇ ਲੱਪੇ ਲਾਈ ਗਿਆ ਵਾ।
ਕੀ ਮੰਗ ਕਰਦੇ ਤੁਸੀਂ?
ਮੰਗ ਇਹੋ ਕਰਦੇ ਆ ਵੀ ਇਨਸਾਫ ਜਿਹੜਾ ਸਾਨੂੰ ਮਿਲਿਆ ਜਾਵੇ, ਸਾਡੇ ਪੈਸੇ ਜਿਹੜੇ ਵਾਪਸ ਕੀਤੇ ਜਾਣ।
ਕਿੰਨੇ ਮੁੰਡੇ ਸੀਗੇ ਤੁਸੀਂ?
ਸੱਤ ਮੁੰਡੇ, ਸੱਤਾਂ ਮੁੰਡਿਆਂ ਦਾ 50।
ਜੀ, ਇਹ ਮੈਟਰ ਹੈ ਵੀ ਕੁਝ 6-7 ਬੱਚਿਆਂ ਦਾ ਨਾ ਵਿਦੇਸ਼ ਭੇਜਣ ਨਾਂ ਤੋਂ ਕੋਈ ਠੱਗੀ ਦਾ ਇੰਸੀਡੈਂਟ ਸਾਹਮਣੇ ਆਇਆ, ਪਰ ਇਹ ਮਤਲਬ ਮੈਟਰ 1 ਸਾਲ ਸਵਾ ਸਾਲ ਪੁਰਾਣਾ ਮੈਟਰ ਹੈ ਤੇ ਉਹਦੇ ਵਿੱਚ ਕੁਝ ਬਾਹਰ ਵੀ ਗਏ ਸੀ, ਪਰ ਇਹਨਾਂ ਨੂੰ ਘੁਮਾ ਫਿਰਾ ਕੇ ਵਾਪਸ ਲੈ ਆਏ ਤੇ ਬਾਹਰ ਨਹੀਂ ਜਾ ਸਕੇ। ਇਹਨਾਂ ਦਾ ਕੋਈ 4-5 ਮਹੀਨੇ ਤੋਂ ਪੈਸੇ ਦੀ ਸੈਟਲਮੈਂਟ ਦਾ ਵੀ ਚੱਲਦਾ ਪਿਆ ਸੀ। ਹੁਣ ਇਹਨਾਂ ਨੇ ਆ ਕੇ ਸਾਨੂੰ ਦਰਖਾਸਤ ਦਿੱਤੀ ਹੈ, ਜਿਹੜੀ ਦਰਖਾਸਤ ਵੀ ਫਾਈਨੈਂਸ਼ੀਅਲ ਫਰਾਡ ਨਾਲ ਸੰਬੰਧਿਤ, ਇਸ ਲਈ ਆਪਾਂ ਇਹਨੂੰ ਐਸਐਸਪੀ ਸਾਹਿਬ ਨੂੰ ਮਾਰਕ ਕਰਨ ਵਾਸਤੇ ਭੇਜਤੀ ਹੈ ਜੀ। ਉਹਨਾਂ ਤੋਂ ਬਾਅਦ ਇਨਕੁਆਇਰੀ, ਪਰਚਾ ਦਰਜ ਕਰਕੇ ਉਸ ਤੇ ਕਾਰਵਾਈ ਕੀਤੀ ਜਾਊਗੀ।
ਸਰ, ਜਿਹੜੇ ਪਰਿਵਾਰ ਕਹਿ ਰਹੇ ਵੀ ਮੁਲਜ਼ਮ ਜਿਹੜਾ ਹੈ ਘਰੋਂ ਫਰਾਰ ਆ, ਤੁਸੀਂ ਰੇਡ ਵਗੈਰਾ ਕੀਤੀ ਹੈ?
ਜੀ। ਜੀ, ਅਸੀਂ ਇਹਨੂੰ ਫਿਲਹਾਲ ਇਸ ਚੀਜ਼ ਤੇ ਸਿਰਫ ਬੁਲਾ ਹੀ ਸਕਦੇ ਹਾਂ। ਅਰੈਸਟ ਇਸ ਚੀਜ਼ ਤੇ ਸੰਭਵ ਨਹੀਂ ਹੈ ਕਿਉਂਕਿ ਕੋਈ ਪਰਚਾ ਨਹੀਂ ਦਰਜ ਹੈਗਾ। ਅਸੀਂ ਇਹਨੂੰ ਬੁਲਾਇਆ ਹੈ ਬਸ, ਤੇ ਜਦੋਂ ਆਊਗਾ ਫਿਰ ਅੱਗੇ ਅੱਗੇ ਕਾਰਵਾਈ।